ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਟਾਈਮ ਹੋ ਗਿਆ ਸ਼ਾਮ ਦੇ 4 ਵੱਜ ਗਏ ਤੇ ਮੌਸਮ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ। ਦੇਖੋ ਤੁਸੀਂ, ਬੱਦਲੇ ਬੱਦਲ, ਹਵਾ ਬਹੁਤ ਤੇਜ਼ ਚੱਲਦੀ ਆ। ਤੇ ਕੱਪੜੇ ਧੋ ਕੇ ਹੁਣ ਇਹ ਚੱਕਣੇ ਨੇ, ਤਹਿਵਾਂ ਲਾਉਣੀ ਆ। ਤੇ ਮੈਂ ਫਿਲਹਾਲ ਚਾਹ ਰੱਖ ਕੇ ਆਈ ਆ। ਤੇ ਰੱਬ ਨੂੰ ਹੁਣ ਮੌਸਮ ਸਹੀ ਰੱਖਣਾ ਚਾਹੀਦਾ ਤੇ ਹੁਣ ਰੱਬ ਜਿਹੜਾ ਮੌਸਮ ਖਰਾਬ ਕਰਦਾ, ਵਧੀਆ ਗੱਲਾਂ ਨਹੀਂ ਹੈਗੀਆਂ ਇਹ ਰੱਬ ਲਈ। ਮਿੱਠੀ ਹੋ ਉੱਥੇ ਚਲੀ ਗਈ ਨਾ, ਸੀਟ ਚੇਂਜ ਹੋ ਗਈ। ਮੈਂ ਅੱਜ ਦਿਨ ਦੇ ਵਿੱਚ ਥੋੜਾ ਜਿਹਾ ਟਾਈਮ ਕੰਮ ਕੁਮ ਕਰਕੇ ਪੈ ਗਈ ਸੀ ਤੇ ਇਹਨਾਂ ਦੀ ਸੀਟ ਚੇਂਜ ਹੋ ਗਈ। ਇਹਦੀ ਮੰਮਾ ਇੱਥੇ ਆ ਗਈ ਤੇ ਮਿੱਠੀ ਉੱਥੇ ਚਲੀ ਗਈ। ਪਰੀ, ਹਾਂ, ਤੈਨੂੰ ਨਹੀਂ ਬੁਲਾਇਆ ਮੈਂ। ਮਜੜੀ, ਹਾਏ ਹਾਏ, ਹੁਣ ਇਹਦਾ ਇਹੀ ਹਾਲ ਹੋਇਆ ਕਰਨਾ। ਮਜੜੀ ਨੀ ਮਜੜੀ, ਮੇਰੀ ਮਜੜੀ ਪੂਰੀ ਓਏ। ਮਿੱਠੀ, ਹੁਣ ਤੇਰੇ ਲਵੇ ਕਿਵੇਂ ਆਵਾਂ? ਮਿੱਠੀ ਦਾ ਪਤਾ ਨਹੀਂ ਕਾਹਤੇ ਮੇਰੇ ਨਾਲ ਗੁੱਸੇ ਆ ਕੱਲ ਦੀ, ਪਤਾ ਨਹੀਂ ਇਹਦਾ ਕੁੱਟ ਕੱਟ ਪੈ ਗਈ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਇਹਨੂੰ ਕੀ ਹੋਇਆ। ਤੇ ਫਿਲਹਾਲ ਆਪਾਂ ਚਾਹ ਦੇਖਦੇ ਆਂ ਜਾ ਕੇ, ਚਾਹ ਬਣ ਗਈ, ਚਾਹ ਦੇਖਦੇ ਆਂ ਆਪਾਂ। ਚਾਹ ਬਣ ਗਈ।
ਹਾਂ, ਇੰਨਾ ਕੁ ਤਾਂ ਦੁੱਧ।
ਇੰਨਾ ਕੁ ਤਾਂ ਦੁੱਧ ਸੀ, ਇੰਨਾ ਕੁ, ਇੰਨਾ ਇਹਦੇ ਡੈਡੀ ਜੋਗੀ ਚਾਹ ਬਣਾਉਣੀ ਆ। ਦੁੱਧ ਮੈਂ 3:30 ਲਈ ਦੁੱਧ ਬਣਾ ਲਿਆ, ਉਹਨਾਂ ਲਈ ਵੀ ਦੁੱਧ 'ਚ ਪੱਤੀ ਆਏ ਨਾ ਕਿ ਹੋਵੇ, ਉਹਨਾਂ ਨੂੰ ਚਾਹ ਦਿੰਦੇ ਆ। ਚਾਹ ਨਹੀਂ ਹੁੰਦੀ ਗੀ, ਅਸੀਂ ਦੁੱਧ 'ਚ ਪੱਤੀ ਨਹੀਂ ਪਾਉਂਦੇ ਤੇ ਉਹ ਪੱਤੀ ਤੋਂ ਬਿਨਾਂ ਸਾਰਦੇ ਨਹੀਂ ਵੀ। ਵੱਡਾ ਬੇਟਾ ਕੌਫੀ ਬਣਾ ਕੇ ਪੀਂਦਾ ਤੇ ਮੈਂ ਕੌਫੀ ਵੀ ਨਹੀਂ ਪੀਂਦੀ ਗੀ ਤੇ ਚਾਹ ਵੀ ਨਹੀਂ ਪੀਂਦੀ ਗੀ।
ਨਾ ਦੁੱਧ ਪੀਤੀ ਆ ਸਾਡੀ।
ਦੁੱਧ ਵੀ ਨਹੀਂ ਪੀਂਦੀ ਬਸ।
ਪਾਣੀ, ਪਾਣੀ।
ਨਹੀਂ, ਇੰਨਾ ਕੁ ਪੀ ਲੂੰਗੀ, ਥੋੜਾ ਜਿਹਾ ਪੀ ਲੂੰਗੀ।
ਬਸ ਪਾਣੀ।
ਥੋੜਾ ਪੀ ਲੈਣੀ ਹੁੰਨੀ ਆ।
ਬਸ ਪਾਣੀ ਪੀਤੀ।
ਤੇ ਅੱਜ ਮੈਂ ਗਰਮੀਆਂ ਵਾਲੇ ਕੱਪੜੇ ਕੱਢ ਕੇ ਪਾ ਲਏ।
ਹਾਂ, ਸ਼ੁਕਰ ਆ ਸਾਡੀ ਮੰਮੀ ਦਾ।
ਪਾ ਲੈ ਪਾ, ਮਰਾ ਲੈ, ਮਰਾ ਲੈ, ਪੈਰਾਂ 'ਚ ਫਰ।
ਉਹ ਤੋੜਨੇ ਨੇ।
ਫਿਰ ਤੁਸੀਂ ਵੀ ਕਹਿੰਦੇ ਨੇ ਗੁੱਸਾ ਕਰਦੀ ਆ, ਨਾਲ ਦਾ ਫਰ ਤੋੜੂ ਇਹ। ਨਾਲੇ ਤਾਂ ਆਪਦਾ ਇੰਨੇ ਤਿੱਖੇ ਹੁੰਦੇ ਨੇ, ਤੇਰੇ ਨਿਆਣਾ ਤੂੰ ਗੱਭਰੂ ਹੋ ਗਿਆ। ਅਲਬੋਕ।
ਆਲੂ ਬੋਕ ਨੇ ਕਿਉਂ?
ਮੈਂ ਕਿਹਾ ਅਲਬੋਕ।
ਕੀ ਕਿਹਾ, ਕੀ ਕਿਹਾ, ਕੀ ਕਿਹਾ?
ਵਿਚਾਰੇ ਦੀ ਗੁੱਤ ਮੁੱਤ ਕਰਤੀ। ਲੈ ਚਾਹ ਪਾਉਣ ਕੇ ਦੇ ਦੋ, ਮੈਂ ਤਾਂ ਕੱਪੜੇ ਚੱਕਣ ਜਾਣਾ। ਇਹ ਇਹਨਾਂ ਨੇ ਚੱਕਿਆ ਸੀ, ਇਹ ਚੱਲੇ ਸੀ ਇਹ ਸਬਜ਼ੀ ਲੈਣ। ਸਬਜ਼ੀ ਸਾਡੇ ਲਾਗੇ ਇੱਥੇ ਖੇਤਾਂ 'ਚੋਂ ਮਿਲਦੀ ਆ, ਪਤਾ ਨਹੀਂ ਕੀ ਮਿਲਦੀ ਆ, ਮੈਨੂੰ ਤਾਂ ਪਤਾ ਨਹੀਂ, ਮਟਰ ਮੁਟਰ ਮਿਲਦੇ ਹੋਣੇ। ਤੇ ਇਹਨਾਂ ਦਾ ਥੋੜਾ ਜਿਹਾ ਕੰਮ ਰਹਿੰਦਾ ਸੀ, ਇਹ ਚੱਲੇ ਹੈਨਾ, ਕਹਿੰਦੇ ਮੈਂ ਲੈ ਕੇ ਆਉਣਾ, ਸਬਜ਼ੀ ਲੈ ਕੇ ਆਉਣਾ। ਮੈਂ ਕਿਹਾ ਇਹੋ ਜਿਹਾ ਕੀ ਰਹਿ ਗਿਆ ਜਿਹੜਾ ਤੁਸੀਂ ਹੈਨਾ ਇੱਕਦਮ ਸਬਜ਼ੀ ਲੈਣ ਭੱਜ ਲਏ ਘਰ ਦਾ ਕੰਮ ਛੱਡ ਕੇ। ਪਤਾ ਨਹੀਂ ਗੁੱਸਾ ਕਰਕੇ, ਪਤਾ ਨਹੀਂ ਕੀ ਹੋਇਆ, ਉੱਥੇ ਹੀ ਇਹਨਾਂ ਨੇ ਲਿਫਾਫਾ ਸਿੱਟਿਆ, ਕੰਮ ਲੱਗ ਗਏ। ਕਹਿੰਦੇ ਆ ਲੈ ਫੜ। ਹੁਣ ਮੈਂ ਪੁੱਛਿਆ, ਮੈਂ ਕੀ ਬਣਾਵਾਂ? ਕਹਿੰਦੇ ਇਹ ਤੇਰੀ ਟੈਨਸ਼ਨ, ਮੇਰੀ ਨਹੀਂ ਹੈਗੀ।
ਗੁੱਸਾ ਕਰ ਗਏ ਸੀ ਇਹ?
ਫੇਰ
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਖੜੇ ਖੜੇ। ਮੈਂ ਕਿਹਾ ਇਹੋ ਜਿਹਾ ਤੁਹਾਨੂੰ ਖੇਤਾਂ ਦੇ ਵਿੱਚ ਕੀ ਦੀ ਗਿਆ ਜਿਹੜਾ ਤੁਸੀਂ ਸਬਜ਼ੀ ਲੈਣ ਭੱਜ ਲਏ, ਹਨਾ?
ਇਹਨਾਂ ਨੂੰ ਹਨਾ ਇਹ ਕੀ ਗਿਰਾ ਸਬਜ਼ੀ ਬੀਜਦਾ ਆਪਣੇ ਨੇੜੇ।
ਚਲ ਚਾਹ ਪਾਉਂਦੀ ਇਹਨਾਂ ਦੀ। ਉਹ ਦੀ ਗਿਆ ਭਈਆ ਰਮੇਸ਼ ਦੀ ਗਿਆ ਇਹਨਾਂ ਨੂੰ ਵੀ ਚੱਲ ਖੇਤਾਂ ਦੇ ਵਿੱਚ ਹੈਗਾ।
ਹਾਂ। ਨਹੀਂ ਆਉਂਦਾ।
ਇੰਨੀ ਚਾਹ ਕੱਢਤੀ, ਅੱਧਾ ਕਿਲੋ ਦਾ ਕੱਪ ਅੱਧੀ ਹੋ ਰਹਿ ਗਈ।
ਕੀ ਕੀ?
ਲੈ ਕੱਪ ਮੈਂ ਇੱਥੇ ਤੱਕ ਦੁੱਧ ਭਰਿਆ ਸੀ, ਇੰਨਾ ਕੁ ਰਹਿ ਗਿਆ ਹੁਣ।
ਮੈਂ ਕਹਾਂ ਕੀ ਆ?
ਹੈਂ, ਜੀ ਕਰਦਾ ਸਾਰੀ ਉਹ ਪੀ ਜਾ। ਲੈ ਫੜ ਫੜਾ ਤੇ ਡੈਡੀ। ਆ ਰਸ ਕਿਹਦੇ ਪਏ ਨੇ?
ਤੇ ਮੇਰੇ
ਤੈਂ ਖਾਣੇ ਨੇ ਕਿਤੇ ਡੈਡੀ ਨੇ ਦੇ?
ਡੈਡੀ ਆਉਂਦੇ ਸੋ।
ਹੋਰ ਹੈਗੇ ਵੀ?
ਹਾਂ, ਹੈਗੇ ਆ।
ਅੱਲਾ ਹੁਣ ਮੈਂ ਤਾਂ ਬਾਅਦ ਚ, ਨਿਆਣੇ ਦੁੱਧ ਤੁਸੀਂ ਵੀ ਪੀ ਲਓ, ਮੈਂ ਆਪਦਾ ਖਾਣਾ ਪੀਣਾ ਬਾਅਦ ਚ ਕਰੂੰਗੀ।
ਤੇ ਮੁੱਕ ਗਿਆ ਪਾ ਲਿਆ। ਵੀਰਾ ਉੱਠ ਖੜਿਆ।
ਪਹਿਲਾਂ ਤਾਂ ਮੈਂ ਕੱਪੜੇ ਲਾ ਲਿਆ ਵਾਂ।
ਹਾਂ, ਬਾਤ ਵੀ ਰੱਖ ਤੂੰ ਤੇ ਹਾਂ।
ਹਾਂ,
ਕੁਛ ਨਹੀਂ।
ਕੀ ਕਰਨਾ ਪੈ ਗਿਆ
ਕੀ?
ਪ੍ਰੈਸ਼ਰ?
ਨਾ, ਉਹ ਵੀਡੀਓ ਪਿੱਛੋਂ ਕੱਟਤੀ ਤੋਂ।
ਇਹ ਤਾਂ ਫਾਸਟ ਹੋ ਜਾਣੀ। ਤੇ ਲਓ ਜੀ, ਕੱਪੜੇ ਮੈਂ ਸਾਰੇ ਇੱਥੇ ਲਾ ਕੇ ਤਹਿਮਾਂ ਲਾ ਦੂੰਗੀ। ਤੇ ਮੌਸਮ ਜਿਹੜਾ ਮੈਨੂੰ ਐ ਲੱਗਦਾ ਸੀ ਵੀ ਹਨੇਰੀ ਆ ਜਾਣੀ ਆ, ਮੈਂ ਤਾਂ ਕਰਕੇ ਆਪਦਾ ਚਾਹ ਪਾਣੀ ਜਿਹੜਾ ਨਹੀਂ ਪੀਤਾ ਸੀ। ਤੇ ਮੈਂ ਆ ਕੇ ਨਾ ਕੱਪੜੇ ਜਲਦੀ ਜਲਦੀ ਚੱਕਣ ਲੱਗ ਗਈ ਸੀ। ਮੈਂ ਕਿਹਾ ਵੀ ਜੇ ਉੱਦਾਂ ਹੀ ਲਾਹ ਕੇ ਅੰਦਰ ਸਿੱਟਣੇ ਪੈ ਗਏ ਦੁਬਾਰਾ, ਫੇਰ ਟਾਈਮ ਵੀ ਨਹੀਂ ਲੱਗਦਾ ਅਤੇ ਕੱਪੜਿਆਂ 'ਚ ਵੀ ਵਲ ਪੈ ਜਾਂਦੇ ਆ, ਹੈ ਨਾ। ਅਤੇ ਤਾਂ ਕਰਕੇ ਮੈਂ ਜਲਦੀ ਜਲਦੀ ਇੱਥੇ ਫਿਰ ਸਾਰੇ ਪਹਿਲਾਂ ਕੱਪੜੇ ਉਤਾਰੇ। ਅਤੇ ਕੱਪੜੇ ਵੀ ਇਹਨਾਂ ਦੇ ਵਿੱਚੋਂ ਰੱਖਣ ਵਾਲੇ ਵੀ ਸੀਗੇ ਥੋੜ੍ਹੇ ਜਿਹੇ, ਅਤੇ ਕੱਪੜੇ ਹੈਗੇ ਕਾਫੀ ਜ਼ਿਆਦਾ ਸੀ। ਅੱਜ ਮੈਂ ਜਿਹੜਾ ਦਿਨ ਦੇ ਵਿੱਚ ਪਈ ਥੋੜ੍ਹੀ ਜਿਹੀ, ਮੇਰਾ ਨਾ ਪਤਾ ਨਹੀਂ ਕੁਛ ਚੰਗਾ ਚੰਗਾ ਫੀਲ ਨਹੀਂ ਸੀ ਹੁੰਦਾ ਅਤੇ ਵਧੀਆ ਨਹੀਂ ਸੀ ਲੱਗਦਾ ਕੁਛ, ਤਬੀਅਤ ਪਤਾ ਨਹੀਂ ਕੀ ਸੀਗਾ, ਪਤਾ ਨਹੀਂ ਬੁਖਾਰ ਬੁਖਾਰ ਸੀਗਾ ਵੀ ਉਹਦੇ ਕਰਕੇ ਮੈਂ ਇਹਨਾਂ ਨੂੰ ਬਸ ਕੱਪੜੇ ਕੁੱਪੜੇ ਧੋਤੇ, ਰੋਟੀ ਰਾਟੀ ਬਣਾ ਕੇ ਦਿੱਤੀ। ਅਤੇ ਕਲੀਨਿੰਗ ਵਗੈਰਾ ਬੱਚੇ ਹੀ ਕਰਦੇ ਆ, ਇਹ ਤਾਂ ਉਦੋਂ ਪਤਾ ਲੱਗਣਾ ਜਦੋਂ ਬੱਚੇ ਸਕੂਲ ਜਾਣਗੇ। ਬਸ 2 ਕੁ ਦਿਨ ਰਹਿ ਗਏ, ਜਦੋਂ ਬੱਚਿਆਂ ਨੇ ਸਕੂਲ ਜਾਣ ਲੱਗਣਾ ਫਿਰ ਕੰਨਾਂ ਨੂੰ ਹੱਥ ਲੱਗਣਾ, ਟੋਟਲ ਕੰਮ ਆਪਦੇ ਸਿਰ ਆਉਣਾ। ਬੱਚਿਆਂ ਨੇ ਤਾਂ 7 ਵਜੇ ਦਿਨ ਚਲੇ ਜਾਇਆ ਕਰਨਾ। ਅਤੇ ਲਓ ਜੀ, ਆਪਾਂ ਕੱਪੜਿਆਂ ਤੈਅ ਲਾ ਲਈਆਂ। ਅਤੇ ਆਹ ਰਹਿ ਗਏ ਜਿਹੜੇ ਇਹ ਸੀਗੇ, ਇੱਕ ਗੱਦੇ ਦਾ ਕਵਰ ਸੀ ਅਤੇ ਇੱਕ ਬੈੱਡ ਮੇਰੇ ਸੀਗਾ, ਜਾਣੀ ਕਿ ਮੇਰੇ ਬਿਸਤਰੇ ਦੀ ਗੱਦੇ ਦਾ ਕਵਰ ਸੀ ਅਤੇ ਨਾਲ ਹੀ ਮੇਰੀ ਸੀਗੀ ਆਹ ਚਾਦਰ ਅਤੇ ਮੇਰੇ ਪਿੱਲੋ ਕਵਰ ਸੀਗੇ। ਉਹਦੇ ਕਰਕੇ ਫਿਰ ਮੈਂ ਇਹ ਮੈਂ ਕਿਹਾ ਚੜ੍ਹਾ ਕੇ ਆਹੋ ਲੜ ਪਏ, ਅਸੀਂ ਲੜ ਪਏ, ਤੈਨੂੰ ਕੀ ਗੱਲ ਲੜਾ ਕੇ ਆਂਦੀ ਨਹੀਂ।
ਰੱਖੂੰਗੀ। ਲੜਾ ਕੇ।
ਹਰੇਕ ਗੱਲ ਕਹਿੰਦੇ ਨੇ ਮੇਰੇ ਕੋਲ ਤਾਂ ਟਾਈਮ ਨਹੀਂ, ਮੇਰੇ ਕੋਲ ਤਾਂ ਟਾਈਮ ਨਹੀਂ। ਮੈਂ ਕਿਹਾ ਵੀ ਕਦੇ ਐਂ ਵੀ ਕਹਿੰਦੇ ਵੀ ਹਾਂ ਮੇਰੇ ਕੋਲ ਟਾਈਮ ਆ, ਚਲੋ ਤੁਹਾਨੂੰ ਘੁਮਾ ਕੇ ਲੈ ਕੇ ਆਵਾਂ।
ਮੰਮੀ,
ਸਾਰੀਆਂ ਛੁੱਟੀਆਂ ਨਿਕਲ ਜਾਂਦੀਆਂ ਨੇ, ਕਿਤੇ ਨਹੀਂ ਲੈ ਕੇ ਜਾਂਦਾ।
ਮੈਂ ਤਾਂ ਨਹੀਂ ਕਹਤਾ, ਹੀ ਕਰਦੀ ਹੈ ਸਾਡੀ ਮੰਮੀ। ਅਸੀਂ ਉਹ ਜਾਣਾ ਸ਼ਾਮ ਨੂੰ। ਮੰਮੀ ਜੀ ਦਾ ਪਤਾ ਸੱਟ ਪਾਣੀ
ਭਾਨਾ ਮਾੜੀ ਗੱਲ ਆ ਸੁਣਨਾ।
ਐਡੀਆਂ ਗਾਲਾਂ ਕੱਢ।
ਗਾਲਾਂ ਗਾਲਾਂ ਸੱਚਾ ਬੰਦਾ ਸਾਰਾ ਕੁਛ ਕੱਢੂ। ਮੈਂ ਕੱਢਦੀ ਹਟ, ਮੈਂ ਕੱਢਦੀ ਆ ਤੇਰੇ ਡੈਡੀ ਨੂੰ।
ਕਿਹੜਾ ਕਹਿੰਦਾ ਗਾਲਾਂ ਕੱਢਦੀ ਆ?
ਸੂਕਦਾ ਨਹੀਂ ਮੇਰੇ ਮੂਹਰੇ ਫਿਰ।
ਜਦੋਂ ਕਹਿੰਦਾ ਨਾ ਹਨਾ ਤੂੰ ਮੈਨੂੰ ਗਾਲ।
ਹਾਂ, ਕਦੇ ਕਦੇ ਜ਼ਿੰਦਗੀ 'ਚ ਜਿੱਦਣ ਦਾ ਵਿਆਹ ਹੋਇਆ ਕਦੇ ਐ ਨਹੀਂ ਕਿਹਾ ਵੀ ਹਾਂ ਚੱਲੋ ਅੱਜ ਤੁਹਾਨੂੰ ਮੈਂ ਕਿਤੇ ਲੈ ਕੇ ਚੱਲਾਂ, ਘੁਮਾ ਲਿਆ ਮੈਂ।
ਹਾਂ।
ਨਾ ਇਹ ਸਾਰੀ ਉਮਰ ਉਹ ਘੜੀ ਜਿਹੀ ਦੇਖ ਦੇਖ ਕੇ ਲੰਘਾਤੀ।
ਆਪਾਂ
ਮੰਨਿਆ ਵੀ ਘਰ ਦੇ ਕੰਮ ਕਰਨੇ ਨੇ ਬਹੁਤ ਜ਼ਰੂਰੀ ਹੁੰਦੇ ਨੇ, ਲਾਈਫ ਦੇ ਵਿੱਚ ਘੁੰਮਣਾ ਵੀ ਜ਼ਰੂਰੀ ਆ, ਲਾਈਫ ਨੂੰ ਇੰਜੋਏ ਕਰਨਾ।
ਮੈਂ ਤਾਂ ਖਾਤੇ ਤੇ ਭਰੋਸੇ ਹੀ ਨਹੀਂ ਰੱਖਦਾ।
ਬਸ ਇੱਥੋਂ ਉੱਥੇ ਤੱਕ, ਜੇ ਬਾਹਲੀ ਹੱਦ ਆ ਕਹਿ ਦੂੰ ਪੱਖੇ ਨਾਲ ਘੁੰਮ, ਬੰਦਨ ਨਾਲ ਘੁੰਮ ਲਾ। ਹੁਣ ਤਾਂ ਉਹ ਵੀ ਨਹੀਂ ਕਹਿ ਸਕਦਾ, ਪੱਖਾ ਹੀ ਨਹੀਂ ਚੱਲਦਾ, ਤਾਂ ਹੀ ਤਾਂ ਚੁੱਪ ਕਰੇ ਬੈਠੇ ਨੇ, ਗੁੱਸਾ ਕਰ ਗਏ
ਮੰਮੀ ਕਰਦੀ।
ਕਿ ਕੈਮਰੇ ਕਰਕੇ ਚੁੱਪ ਨੇ। ਅਸੀਂ ਕੈਮਰੇ ਤੋਂ ਪਿੱਛੇ ਵੀ ਆਈ ਹੁੰਨੇ ਆ ਜਿਵੇਂ ਕੈਮਰੇ ਦੇ ਅੱਗੇ ਆ।
ਹਾਂ। ਹਾਂ, ਇਹ ਤਾਂ ਭੁੱਸਰੇ ਹੋਏ ਨੇ।
ਇਹ ਤਾਂ ਅਸੀਂ ਤਾਂ ਭੁੱਸਰ ਜਾਂਦੇ ਆ ਮਿੰਟ 'ਚ ਹੀ। ਅੱਜ ਸਾਡੀ ਸਵੇਰੇ ਸਵੇਰੇ ਬਹੁਤ ਖੜਕਦੀ ਹੈ। ਇਹ ਸਵੇਰੇ ਸਵੇਰੇ ਮੈਨੂੰ ਲੱਗ ਜਾਣਗੇ ਆਏ ਨਹੀਂ ਆਏ ਨਹੀਂ, ਫਿਰ ਮੈਨੂੰ ਗੁੱਸਾ ਚੜ ਜਾਂਦਾ।
ਦਸ। ਅੱਜ ਜਵਾਕਾਂ ਵਾਂਗੂ ਲੜਦੇ ਆ ਬਾਈ ਸਾਡੇ ਮੰਮੀ ਡੈਡੀ ਤਾਂ।
ਅਸੀਂ ਹੈਗੇ ਹੀ ਜਵਾਕ।
ਅਸੀਂ ਵੀ ਨਹੀਂ ਲੜਦੇ ਦੇਖੋ।
ਓਏ ਹੋਏ,
ਨਾ ਮੈਂ ਨਾ ਵੀਰਾ ਲੜਦਾ ਨਾ ਮੈਂ। ਅੱਜ ਅਸੀਂ ਚੁੱਪੀ ਬਹੁਤ ਹੀ ਸੋਈ।
ਜਿੱਟੋ ਜੇ।
ਪਤਾ ਨਹੀਂ ਇਹ ਝੂਠ ਆ ਗਾਣਾ, ਆਪਾਂ ਤੜਕੇ ਲੜਕੇ ਇੱਕੋ ਜਿਹੇ।
ਕੋਈ ਨਾ ਜਦੋਂ ਉਹਦਾ ਪਿਆ ਹੋਊਗਾ, ਕੋਈ ਨਾ ਜਦੋਂ ਉਹਦਾ ਪਿਆ ਹੋਊਗਾ ਨਾ ਉਦੋਂ ਪਤਾ ਲੱਗੂਗਾ, ਜਦੋਂ ਕਲੇਸ਼ ਕਰਿਆ ਕਰੂ।
ਕਾਪਾ ਲਈ ਆ ਬੁੜ ਕੇ ਮੇਰੀਆਂ ਵਿਆਹ ਗਿਆ ਮੈਂ ਥੋੜਾ।
ਹਜੇ ਉਹਦਾ ਪਿਆ ਨਹੀਂ ਹੋਇਆ।
ਕਾਪਲ ਕੌਣ?
ਹਾਏ, ਆਪਾਂ ਕਪਲ ਹੀ ਨਹੀਂ, ਕਪਲ ਸ਼ਰਮਾ।
ਹਾਏ ਹਾਏ।
ਲੈ ਕਪਲ ਕੌਣ ਆ ਕਹਿੰਦੇ।
ਕਿੱਥੇ ਆ ਲੜਦਾ?
ਥੱਕ ਗਈ ਓਏ।
ਲੜਾਈ ਵਿੱਚ ਕੰਮ ਕਿਉਂ ਵਧੀਆ ਹੁੰਦਾ?
ਹਾਂ, ਕੀ ਹੋਇਆ, ਕੀ ਹਾਕਾਂ ਮਾਰੀਆਂ?
ਕਿਉਂ ਵਧੀਆ ਹੁੰਦਾ? ਪੱਕ ਪਟਕਾ ਟੋਟੋ ਇੰਨਾ ਵਧੀਆ ਬੰਨਿਆ ਗਿਆ।
ਲੜ ਕੇ ਹੀ ਕੰਮ ਕਰਦੇ ਹੁੰਦੇ ਅਸੀਂ ਤਾਂ ਹੀ ਸਾਰੇ, ਅਸੀਂ ਆ ਆਪਣਾ ਘਰ ਸਾਰਾ ਕੁਝ, ਸਾਡੀ ਲਾਈਫ ਤਾਂ ਹੀ ਇੰਨੀ ਵਧੀਆ ਕਿਉਂਕਿ ਅਸੀਂ ਲੜਦੇ ਵੱਧ ਆ।
ਹਾਂ।
ਕਹਿੰਦਾ ਪਟਕਾ ਬਹੁਤ ਵਧੀਆ ਬੰਨਤਾ ਮੰਮੀ ਨੇ ਲੜਦੀ ਲੜਦੀ ਨੇ।
ਡੈਡੀ।
ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ, ਤੜਕੇ ਲੜ ਕੇ ਆਥਣੇ।
ਹਾਏ ਮੈਂ ਕਹੀ ਨਾ ਸੱਤ ਵਧੀਆ ਡੈਡੀ ਮੈਂ ਚਲਾਉਂਗਾ।
ਬਾਹਲੀ ਹਵਾ ਚੱਲਦੀ ਆ।
ਕੁੱਤਾ ਸਹੀ ਆ। ਓਕੇ, ਬਾਏ ਬਾਏ, ਟਾਟਾ ਸੀ।
ਹਵਾ ਹਵਾਈ, ਬੱਦਲ ਹੋ ਗਿਆ, ਮੌਸਮ ਖਰਾਬ ਹੋ ਗਿਆ। ਜਿਉਂ ਹੀ ਹੁਣ ਕਣਕਾਂ ਪੱਕਣ ਤੇ ਆਉਣੀਆਂ, ਹੁਣ ਇਹਨੇ ਆਪਦਾ ਰੁੱਖ ਬਦਲ ਲਿਆ। ਪੂਰਾ ਸਿਆਲ ਮੀਂਹ ਦੀ ਲੋੜ ਸੀ, ਉਦੋਂ ਪਾਇਆ ਨੀਗਾ।
ਖੁੱਲ੍ਹਾ ਹੀ ਰਹਿਣ ਦੇ, ਉਹਨਾਂ ਨੇ ਆ ਹੀ ਜਾਣਾ। ਮੈਂ ਤਾਂ ਕੁਛ ਖਾਣੀ ਪੀਣੀ ਆ, ਕਾਫੀ ਟਾਈਮ ਹੋ ਗਿਆ, ਮੈਨੂੰ ਤਾਂ ਭੁੱਖ ਲੱਗੀ ਪਈ ਆ। ਤੇ ਲਓ ਜੀ, ਇੱਥੇ ਮੈਂ ਚਾਹ ਨਹੀਂ, ਦੁੱਧ ਪੀ ਲਿਆ ਸੀ ਤੇ ਨਾਲ ਹੀ ਰਸ ਖਾ ਲਏ ਸੀਗੇ ਦੋ। ਤੇ ਉਸ ਤੋਂ ਬਾਅਦ ਵੱਡੇ ਬੇਟੇ ਨੇ ਸ਼ੈਂਪੂ ਲਾਇਆ ਸੀ ਤੇ ਉਹ ਕਹਿੰਦਾ, ਮੰਮਾ ਮੇਰੇ ਉਹ ਲਾਓ, ਤੇਲ ਲਾਓ। ਮੈਂ ਕਿਹਾ ਵੀ ਮੇਰਾ ਬਲੌਗ ਨਹੀਂ ਬਣਿਆ ਅੱਜ, ਵੀ ਮੈਂ ਤੇਲ ਤਾਂ ਲਾਉਂਗੀ ਜੇ ਤੂੰ ਬਲੌਗ ਦੇ ਵਿੱਚ ਆਏਗਾ। ਤੇ ਲਓ ਜੀ, ਉਹਦੇ ਤੇਲ ਲਾਤਾ, ਉਹ ਕਹਿੰਦਾ ਚਲੋ ਬਣਾ ਲਓ ਤੁਸੀਂ ਵੀਡੀਓ। ਤੇ ਉਸ ਤੋਂ ਬਾਅਦ ਆਪਾਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ ਲੱਗੇ ਸੀ। ਅੱਜ ਸਬਜ਼ੀ ਦੇ ਵਿੱਚ ਆਪਾਂ ਜ਼ਿਆਦਾ ਕੁਛ ਹੈ ਨਾ ਡਿਨਰ 'ਚ ਨਹੀਂ ਸੀ ਬਣਾਇਆ, ਕਿਉਂਕਿ ਬੱਚੇ ਜਿਹੜੇ ਆ ਨਾ ਤਾਂ ਕੋਈ ਜ਼ਿਆਦਾ ਦਾਲ ਲਾਈਕ ਕਰਦੇ ਆ, ਪਤਾ ਨਹੀਂ ਇਹ ਦਿਨ ਇੱਦਾਂ ਦੇ ਆ ਗਏ ਹੈ ਨਾ, ਕੁਛ ਵੀ ਲਾਈਕ ਨਹੀਂ ਕਰਦੇ ਹੈਗੇ ਹੈ ਨਾ। ਬਸ ਮੈਂ ਇਹਨਾਂ ਨੂੰ ਪੁੱਛਿਆ ਕੀ ਬਣਾਵਾਂ, ਕਹਿੰਦੇ ਸਾਡੇ ਲਈ ਤਾਂ ਆਲੂ ਫਰਾਈ ਕਰ ਦਿਉ। ਬਸ ਪਟਾਟੋ ਫਰਾਈ ਕੀਤੇ ਆਪਾਂ। ਤੇ ਇੱਥੇ ਸ਼ਰਾਰਤ ਕਰਦੇ ਸੀ, ਦੋਨੇ ਜਾਣੇ ਬੈਠੇ ਸੀ ਤੇ ਵਿੱਚ ਦੀ ਮੈਨੂੰ ਚੱਪਲ ਚੱਕ ਕੇ ਦਿਖਾਉਣੀ ਪੈ ਗਈ ਸੀਗੀ ਜੁਝਾਰ ਨੂੰ, ਟਿਕਦਾ ਨਹੀਂ ਸੀਗਾ, ਮਾਰੀ ਜਾਂਦਾ ਸੀ ਆਪਦੇ ਭਰਾ ਦੇ। ਤੇ ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਤੇ ਕਿਚਨ ਦੇ ਵਿੱਚ ਆ ਕੇ ਆਪਾਂ ਸਾਰਾ ਜਿਹੜੇ ਭਾਂਡੇ ਭੁੰਡੇ ਚੱਕੇ। ਤੇ ਇੱਥੇ ਵਿੱਚ ਜੁਝਾਰ ਪਤਾ ਨਹੀਂ ਕੀ ਕਰਦਾ ਫਿਰਦਾ ਸੀਗਾ, ਕਈ ਵਾਰੀ ਇਹਨੂੰ ਆਦਤ ਹੁੰਦੀ ਹੈ ਵਿੱਚ ਇੱਥੇ ਪੰਗੇ ਜਿਹੇ ਲੈਣ ਦੀ। ਤੇ ਇੱਕ ਹੈ ਨਾ ਨਿਆਣੇ ਵਿਹਲੇ ਨੇ, ਹਾਲੇ ਕੋਈ ਕੰਮ ਨਹੀਂ, ਤੇ ਬੁੱਕਸ ਵਗੈਰਾ ਇਹਨਾਂ ਨੇ ਲੈ ਤੀਆਂ, ਕਵਰ ਇਹਦੇ ਚੜ੍ਹ ਗਏ। ਮੈਨੂੰ ਵਾਰ-ਵਾਰ ਕਹਿੰਦਾ ਰਹਿੰਦਾ, ਮੰਮਾ ਕਵਰ ਚੜ੍ਹਾ ਦਿਓ। ਜਾਨੂੰ ਵਿਚਾਰਾ ਮੇਰੀਆਂ ਮਿੰਨਤਾਂ ਜਿਹੀਆਂ ਕਰਦਾ, ਜਾਨੂੰ ਦੋ ਤਿੰਨ ਚੜ੍ਹਾਇਆ ਹੁੰਦਾ, ਫਿਰ ਆ ਕੇ ਕਹਿੰਦਾ ਮੰਮਾ ਦੋ ਰਹਿ ਗਏ, ਤਿੰਨ ਰਹਿ ਗਏ। ਤੇ ਫਿਰ ਮੈਨੂੰ ਇੱਥੇ ਅੱਜ ਕਹਿੰਦਾ ਵੀ ਫਿਰਦਾ ਸੀ, ਕਹਿੰਦਾ ਮੰਮਾ ਮੈਨੂੰ ਨਾ ਉਹ ਨੇਮ ਵਗੈਰਾ ਲਿਖਣੇ ਆ ਸਾਰੇ ਹੈ ਨਾ ਬੁੱਕ ਤੇ ਬੁੱਕਸ 'ਤੇ ਯਾਰ ਨੋਟਬੁੱਕਸ 'ਤੇ। ਮੈਂ ਕਿਹਾ ਚੱਲ ਲਿਖ ਲਾਂਗੇ। ਤੇ ਉਸ ਤੋਂ ਬਾਅਦ ਲਓ ਜੀ, ਆਪਾਂ ਜ਼ਿਆਦਾ ਤਾਮਝਾਮ ਤਾਂ ਕਰਨਾ ਨਹੀਂ ਸੀਗਾ, ਆਲੂ ਹੀ ਫਰਾਈ ਕਰਨੇ ਸੀ। ਤੇ ਸਰ੍ਹੋਂ ਦਾ ਤੇਲ ਆਪਣਾ ਜਿਹੜਾ ਪਕੌੜੇ ਬਣਾਏ ਸੀਗੇ ਉਹ ਵਾਲਾ ਪਿਆ ਸੀ, ਤੇ ਬਸ ਉਹਦੇ ਵਿੱਚ ਸਿੰਪਲ ਜੀਰਾ ਜੂਰਾ ਪਾ ਕੇ ਆਪਾਂ ਨੇ ਜਿਹੜੇ ਆਲੂ ਪਾ ਤੇ ਫਰਾਈ ਹੋਣ ਲਈ। ਤੇ ਉਸ ਤੋਂ ਬਾਅਦ ਜਿਹੜੇ ਭਾਂਡੇ ਪਏ ਸੀ ਚਾਹ ਚੂਹ ਵਾਲੇ, ਤੇ ਉਹ ਆਪਾਂ ਸਾਰੇ ਭਾਂਡੇ ਸਮੇਟੇ। ਤੇ ਜਦ ਨੂੰ ਮੈਂ ਭਾਂਡੇ ਸਮੇਟਦੀ ਹੋਈ ਸੀ, ਜਦ ਨੂੰ ਜਿਹੜੇ ਆਪਣੇ ਆਲੂ ਫਰਾਈ ਹੋ ਗਏ, ਕਿਉਂਕਿ ਆਲੂਆਂ ਨੂੰ ਫਰਾਈ ਹੋਣ ਨੂੰ ਤੁਹਾਨੂੰ ਵੀ ਪਤਾ ਟਾਈਮ ਨਹੀਂ ਲੱਗਦਾ ਹੈਗਾ। ਤੇ ਵੀਡੀਓ ਮੈਂ ਫਾਸਟ ਕਰੀ ਹੋਈ ਆ ਤਾਂ ਕਰਕੇ, ਕਿਉਂਕਿ ਪਤਾ ਨਹੀਂ ਇੱਥੇ ਕੀ ਹੋਇਆ ਸੀ, ਮੇਰਾ ਹੈ ਨਹੀਂ ਸੀ ਮੂਡ ਚੰਗੀ ਤਰ੍ਹਾਂ ਹੈ ਨਾ, ਬੋਲਿਆ ਨਹੀਂ ਸੀ ਜਾਂਦਾ। ਅਸਲ ਮੇ ਮੇਰੇ ਦੇ ਵਿੱਚ ਐਨਰਜੀ ਨਹੀਂ ਸੀਗੀ, ਨਹੀਂ ਤਾਂ ਮੈਂ ਨਾਲ ਦੀ ਨਾਲ ਹੀ ਹੈ ਨਾ ਵੀਡੀਓ ਨੂੰ ਆਪਦਾ ਵਾਇਸ ਓਵਰ ਕਰ ਲੈਂਦੀ ਹੁੰਦੀ ਹਾਂ, ਮੇਰੇ 'ਚ ਐਨਰਜੀ ਨਹੀਂ ਸੀਗੀ। ਤੇ ਲਓ ਜੀ, ਸਬਜ਼ੀ ਵੀ ਆਪਣੀ ਬਣ ਗਈ, ਜਿਹੜੀ ਮੈਂ ਇੱਥੇ ਪਾਤਾ ਇਹਦੇ ਵਿੱਚ ਲੂਣ ਮਿਰਚ ਸਵਾਦ ਅਨੁਸਾਰ। ਦੇਖੋ ਤੁਸੀਂ, ਆਹ ਵਾਲੇ ਆਲੂ ਫਰਾਈ ਕਰਕੇ ਨਾ ਮੇਰੇ ਬੱਚਿਆਂ ਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਮੈਨੂੰ ਵੀ ਟੇਸਟੀ ਲੱਗਦੇ ਆ, ਬਟ ਮੈਂ ਘੱਟ ਖਾਂਦੀ ਹਾਂ ਹੈ ਨਾ, ਤੇ ਆਪਦੇ ਐਸਿਡ ਵਗੈਰਾ ਕਰਕੇ। ਪਰ ਪੂਰੀ ਫੈਮਿਲੀ ਨੂੰ ਹੀ ਵਧੀਆ ਲੱਗਦੇ ਆ, ਅਸੀਂ ਸਾਰਿਆਂ ਨੇ ਖਾਧੇ ਸੀਗੇ। ਮੈਂ ਨਹੀਂ ਸੀ ਖਾਧੇ, ਜਾਣੀ ਕਿ ਹਸਬੈਂਡ ਨੇ ਤੇ ਬੱਚਿਆਂ ਨੇ ਖਾਧੇ ਸੀ। ਤੇ ਲਓ ਜੀ, ਨਾਲ ਦੀ ਨਾਲ ਹੀ ਆਪਾਂ ਫੁਲਕੇ ਬਣਾ ਲਾਂਗੇ।
ਤੇ ਫੁਲਕੇ ਹੁਣ ਸ਼ਾਮ ਨੂੰ ਹਨਾ ਡਿਨਰ ਆ ਜਿਹੜਾ ਸਾਡਾ ਥੋੜ੍ਹਾ ਜਿਹਾ ਜਲਦੀ ਹੋ ਜਾਂਦਾ, ਕਿਉਂਕਿ ਦੁਪਹਿਰ ਦੇ ਵਿੱਚ ਮੈਂ ਤੇ ਜਿਹਾਰ ਹੀ ਕੁਛ ਖਾਂਦੇ ਆ ਤੇ ਵੱਡਾ ਬੇਟਾ ਤੇ ਹਸਬੈਂਡ ਕੁਛ ਨਹੀਂ ਖਾਂਦੇ ਹੈਗੇ। ਆਪਦੀ ਸਵੇਰੇ ਰੋਟੀ ਖਾ ਕੇ ਉਸ ਤੋਂ ਬਾਅਦ ਚਾਹ ਦੁੱਧ ਪੀ ਕੇ ਸੌਂ ਜਾਂਦੇ ਆ ਤੇ ਦਿਨੇ ਇੱਦਾਂ ਦੇ ਨੇ ਹਨਾ। ਫਿਰ ਉੱਠ ਕੇ ਬਸ 3-4 ਕੁ ਵਜੇ ਚਾਹ ਪੀਂਦੇ ਆ ਤੇ ਫਿਰ ਜਲਦੀ ਰੋਟੀ ਬਣਾ ਲੈਂਦੀ ਆ ਮੈਂ, ਫਿਰ ਜਲਦੀ ਰੋਟੀ ਖਾ ਲੈਂਦੇ ਨੇ। ਤੇ ਜਿਹਾਰ ਨੂੰ ਲੱਗੀ ਹੋਈ ਸੀਗੀ ਭੁੱਖ ਤੇ ਮੈਨੂੰ ਕਿਹਾ ਵੀ ਭਾਈ ਖਾ ਲਾ ਆਪਦੀ ਰੋਟੀ। ਤੇ ਫਿਰ ਜਦੋਂ ਮੈਂ ਰੋਟੀ ਚੋਪੜਦੀ ਹੁੰਦੀ ਆ ਤੇ ਨਾਲ ਦੀ ਨਾਲ ਉਹਨੇ ਦੇਸੀ ਘੀ ਖਾਣਾ ਹੁੰਦਾ। ਤੇ ਲਓ ਜੀ, ਤੁਹਾਨੂੰ ਵੀ ਦਿਖਾ ਕੇ ਤਾਂ ਗਿਆ ਸੀ ਪਲੇਟ, ਸ਼ਾਇਦ ਤੁਹਾਨੂੰ ਦਿਖੀ ਜਾਂ ਨਹੀਂ ਦਿਖੀ। ਤੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਣਾ, ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕੱਲ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।